ਅ, ਕਿਹਾ ਜਾ ਰਿਹਾ ਕਿ ਚੀਫ ਖਾਲਸਾ ਦੀਵਾਨ ਇੱਕ Orphanage ਸੈਂਟਰ ਵੀ ਚਲਾ ਰਹੇ ਨੇ, ਯਤੀਮਖਾਨਾ, ਜਿਹਦੇ ਵਿੱਚ ਇੱਕ ਬੜੀ ਮਹਾਨ ਸ਼ਖਸੀਅਤ ਸ਼ਹੀਦ ਊਧਮ ਸਿੰਘ ਵੀ ਇੱਥੋਂ ਦੇ ਉਹਨਾਂ ਦੀ ਪਰਵਰਿਸ਼ ਹੋਈ ਹੈ। ਇਹ ਠੀਕ ਹੈ ਗੱਲ ਜੀ?
ਅ, ਬਿਲਕੁਲ ਠੀਕ ਹੈ ਜੀ। ਸ਼ਹੀਦ ਊਧਮ ਸਿੰਘ ਸੁਨਾਮ ਜਨਮ ਹੋਇਆ ਸੀ ਉਹਨਾਂ ਦਾ ਔਰ ਦੋ ਭਰਾ ਸੀਗੇ, ਦੋਵੇਂ ਇੱਥੇ ਆ ਗਏ ਸੀ ਕਿਉਂਕਿ ਮਾਤਾ ਪਿਤਾ ਦੀ ਡੈਥ ਹੋ ਗਈ ਸੀਗੀ। ਉਹਦੇ ਬਾਅਦ ਵੱਡੇ ਭਰਾ ਦੀ ਵੀ ਡੈਥ ਹੋ ਗਈ, ਸੋ ਇਹ ਫਿਰ ਇਕੱਲੇ ਰਹੇ ਇੱਥੇ ਔਰ ਇੱਥੇ ਇਹਨਾਂ ਮੈਟ੍ਰਿਕ ਕੀਤੀ ਔਰ ਇੱਥੇ ਹੀ ਸੀਗੇ ਜਦੋਂ ਜਲਿਆਂਵਾਲਾ ਬਾਗ ਦਾ ਜਿਹੜਾ ਹੋਇਆ ਅ, ਕਾਂਡ ਹੋਇਆ ਔਰ ਉਹਦੇ 'ਚ ਇਹਨਾਂ ਆਪਣੀ ਅੱਖੀਂ ਵੇਖਿਆ ਔਰ ਬਹੁਤ ਗਹਿਰਾ ਇਹਨਾਂ ਦੇ ਦਿਲ ਤੇ ਉਸ ਗੱਲ ਦਾ ਅਸਰ ਹੋਇਆ। ਸਾਡੇ ਕੋਲ ਅੱਜ ਵੀ ਚੀਫ ਖਾਲਸਾ ਦੀਵਾਨ 'ਚ ਕੋਈ ਢਾਈ ਸੌ ਬੱਚਾ ਹੈਗਾ ਔਰ ਉਹ ਬੜੀ ਪ੍ਰੇਰਨਾ ਲੈਂਦੇ ਨੇ ਇਹਨਾਂ ਤੋਂ, ਸ਼ਹੀਦ ਊਧਮ ਸਿੰਘ ਤੋਂ। ਔਰ ਬੜੇ ਸਾਡੇ ਵਾਸਤੇ ਬੜੇ ਮਾਣ ਦੀ ਗੱਲ ਹੈ ਕਿ ਸਾਡੀ ਸੰਸਥਾ 'ਚ ਪੜ੍ਹ ਕੇ ਔਰ ਉੱਥੋਂ ਪ੍ਰੇਰਨਾ ਲੈ ਕੇ ਤੇ ਇੱਕ ਸ਼ਹੀਦ ਅਸੀਂ ਸ਼ਹੀਦ ਨੂੰ ਅਸੀਂ ਮਤਲਬ ਕਿ ਇੱਕ ਰ- ਕਿਸਮ ਦਾ ਇੱਕ ਉਹਨਾਂ ਵਾਸਤੇ ਮਾਰਗਦਰਸ਼ਨ ਬਣ ਸਕਿਆ ਸਾਡਾ ਜਿਹੜੀ ਸੰਸਥਾ।